ਘੁਮੰਕੜੀ ਅਦਬ ਅਵਾਰਡ ਮਰਹੂਮ ਕਾਕਾ ਜਸਕੀਰਤ ਸਿੰਘ ਸਿੱਧੂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ। ਅੱਖਾਂ ਨਾਲ ਤੁਰਨ ਤੇ ਪੈਰਾਂ ਨਾਲ ਦੇਖਣ ਵਾਲਾ ਸ਼ਖ਼ਸ ਨਿਰਲੇਪ ਸਿੰਘ। ਨਿਰਲੇਪ ਸਿੰਘ ਦੀ ਕਿਤਾਬ ਦਾ ਸਿਰਲੇਖ ਤੁਰਦੀਆਂ ਅੱਖਾਂ ਵੇਖਦੇ ਪੈਰ ਪੜ੍ਹਦਿਆਂ ਇਹ ਅਹਿਸਾਸ ਹੁੰਦਾ ਹੈ ਕਿ ਉਹ ਕਿਹੜੀ ਸਥਿਤੀ ਹੁੰਦੀ ਹੋਵੇਗੀ ਜਿਸ ਵਿੱਚ ਅੱਖਾਂ ਤੁਰਨ ਅਤੇ ਪੈਰ ਵੇਖਣ ਲੱਗ ਪੈਣ। ਗੁਰਬਾਣੀ ਕਹਿੰਦੀ ਹੈ, ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਅਸਲ ਵਿੱਚ ਇਹ ਸਿਰਫ ਅੰਗਾਂ ਨੂੰ ਸਾਧ ਲੈਣ ਦੀ ਸਥਿਤੀ ਨਹੀਂ ਹੁੰਦੀ, ਬਲਕਿ ਮਨ, ਆਤਮਾ ਅਤੇ ਸਰੀਰ ਦੀ ਇੱਕ ਸੁਰਤਾ ਰਾਹੀਂ ਇਹ ਕ੍ਰਿਸ਼ਮਾ ਵਾਪਰਦਾ ਹੈ। ਕੀ ਨਿਰਲੇਪ ਸਿੰਘ ਇਸ ਸਥਿਤੀ ਨੂੰ ਪਹੁੰਚ ਗਿਆ ਹੈ? ਕੌਣ ਹੈ ਇਹ ਨਿਰਲੇਪ ਸਿੰਘ? ਇਸ ਦੇ ਕਈ ਜਵਾਬ ਹੋ ਸਕਦੇ ਹਨ। ਉਹ ਪੰਜਾਬੀ ਕਵਿਤਾ ਦੀਆਂ ਧਾਰਾਵਾਂ ਉੱਪਰ ਖੋਜ ਕਾਰਜ ਕਰਨ ਵਾਲੇ ਪ੍ਰਸਿੱਧ ਵਿਦਵਾਨ ਡਾਕਟਰ ਕਰਮਜੀਤ ਸਿੰਘ ਦਾ ਫਰਜੰਦ ਹੈ। ਉਹ ਸਾਬਕਾ ਅਫਸਰ ਹੈ ਅਤੇ ਨੈਸ਼ਨਲ ਫਰਟੀਲਾਈਜ਼ਰਜ਼ ਦਾ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਰਿਹਾ ਹੈ। ਉਹ ਸ਼ਾਇਰਾਨਾ ਰੂਹ ਵਾਲਾ ਅਦੀਬ ਹੈ। ਉਸ ਦੀ ਸਿਰਜਣਾ ਕਵਿਤਾ ਤੇ ਵਾਰਤਕ ਦੇ ਵਿਚਕਾਰੋਂ ਆਪਣਾ ਰਾਹ ਤਲਾਸ਼ਦੀ ਹੈ, ਜਿਸ ਦਾ ਹਾਲੇ ਸ਼ਾਇਦ ਨਾਮਕਰਨ ਨਹੀਂ ਹੋ ਸਕਿਆ। ਉਹ ਫੱਕਰ ਰੂਹ ਵਾਲਾ ਘੁਮੱਕੜ ਹੈ, ਜਿਸ ਲਈ ਸਫ਼ਰ ਸਾਧਨ ਨਹੀਂ ਸਾਧਨਾ ਹੈ। ਕਾਇਨਾਤ ਦੀ ਵਿਸ਼ਾਲਤਾ ਦੇ ਮਹੀਨ ਤੋਂ ਮਹੀਨ ਕਣਾਂ ਨੂੰ ਸਮਝਣ ਦਾ ਰਾਹ ਹੈ ਅਤੇ ਪੈਰਾਂ ਦੇ ਅੱਖਾਂ ਬਣ ਜਾਣ ਤੇ ਅੱਖਾਂ ਦੇ ਤੁਰਨ ਲੱਗ ਜਾਣ ਦਾ ਸਫ਼ਰ ਹੈ। ਸਾਡੇ ਕੋਲੇ ਸਫ਼ਰ ਦਾ ਬਿਰਤਾਂਤ ਲਿਖਣ ਲਈ ਪਹਿਲਾਂ ਇੱਕ ਵਿਧਾ ਹੈ ਸਫਰਨਾਮਾ, ਫਿਰ ਇੱਕ ਘੁਮੰਕੜੀ ਸਾਹਿਤ ਕੀ ਹੋਇਆ, ਕੀ ਵਿਲੱਖਣਤਾ ਹੈ ਇਸ ਦੀ। ਸਫਰਨਾਮਾ ਸਫ਼ਰ ਦਾ ਅਜਿਹਾ ਰਵਾਇਤੀ ਬਿਰਤਾਂਤ ਹੈ ਜਿੱਥੇ ਬੰਦਾ ਜਾਂਦਾ ਕਿਸੇ ਹੋਰ ਮਕਸਦ ਲਈ ਹੈ, ਪਰ ਲਿਖ ਕੇ ਸਫਰਨਾਮਾ ਲੈ ਆਉਂਦਾ ਹੈ। ਅਜਿਹੇ ਸਫਰਨਾਮਿਆਂ ਵਿੱਚ ਨਾਵਾਂ, ਥਾਵਾਂ ਤੇ ਘਟਨਾਵਾਂ ਦਾ ਬਿਰਤਾਂਤ ਤਾਂ ਹੁੰਦਾ ਹੈ, ਪਰ ਸਫ਼ਰ ਦਾ ਬਿਰਤਾਂਤ ਨਹੀਂ ਹੁੰਦਾ। ਜਿਸ ਸਫ਼ਰ ਬਿਰਤਾਂਤਕਾਰੀ ਦਾ ਆਗਾਜ਼ ਵੋਲਗਾ ਤੋਂ ਗੰਗਾ ਤੱਕ ਨਾਲ ਹੋਇਆ ਅਤੇ ਪੰਜਾਬੀ ਵਿੱਚ ਮਨਮੋਹਨ ਤੋਂ ਬਾਅਦ ਨਿਰਲੇਪ ਇਸ ਮੈਦਾਨ ਵਿੱਚ ਨਿੱਤਰਿਆ ਹੈ, ਇਹ ਸਫਰਨਾਮਾ ਨਹੀਂ, ਘੁਮੱਕੜਨਾਮਾ ਹੈ। ਇਹ ਅਜਿਹਾ ਯਾਤਰਾ ਬਿਰਤਾਂਤ ਹੈ ਜਿਸ ਦੇ ਪਿਛੋਕੜ ਵਿੱਚ ਸਫ਼ਰ ਨਹੀਂ, ਬਲਕਿ ਜਿਸ ਦੇ ਮਕਸਦ ਵਿੱਚ ਸਫ਼ਰ ਹੈ। ਜਦੋਂ ਸਫ਼ਰ ਮੰਜ਼ਿਲ ਹੁੰਦਾ ਹੈ ਤਾਂ ਅਸੀਂ ਡੈਸਟੀਨੇਸ਼ਨ ਦੀ ਦੌੜ ਵਿੱਚ ਨਹੀਂ ਹੁੰਦੇ, ਬਲਕਿ ਹਰ ਲਮਹਾ ਡੈਸਟੀਨੇਸ਼ਨ ਹੋ ਜਾਂਦਾ ਹੈ। ਫਿਰ ਤੁਸੀਂ ਸਫ਼ਰ ਨੂੰ ਨਹੀਂ ਚਿੱਤਰਦੇ, ਸਫ਼ਰ ਤੁਹਾਡੀ ਸਕੈਨਿੰਗ ਕਰਦਾ ਹੈ, ਤੁਹਾਡੀ ਘਾੜਤ ਘੜਦਾ ਹੈ ਅਤੇ ਤੁਹਾਡੇ ਅੰਦਰ ਨਜ਼ਰ ਆਉਣ ਲੱਗ ਜਾਂਦਾ ਹੈ। ਇਹੋ ਸਥਿਤੀ ਤੁਰਦੀਆਂ ਅੱਖਾਂ ਤੇ ਵੇਖਦੇ ਪੈਰਾਂ ਦੀ ਹੈ। ਨਿਰਲੇਪ ਸਿੰਘ ਵਰਗੇ ਲੋਕਾਂ ਦੇ ਜਨੂੰਨ ਨੂੰ ਦੇਖਦੇ ਹੋਏ ਅਹਿਸਾਸ ਹੁੰਦਾ ਹੈ ਕਿ ਜਦ ਦੇਖਣ ਲਈ ਕੈਮਰਾ ਹੋਵੇ, ਲਿਖਣ ਲਈ ਕਲਮ ਹੋਵੇ ਤੇ ਮਾਣਨ ਲਈ ਕੁਦਰਤ, ਤਾਂ ਫਿਰ ਕਿਆਮ ਨਹੀਂ ਹੋ ਸਕਦਾ।
ਹਰ ਕਿਣਕੇ ਚੋਂ ਕਾਇਨਾਤ ਦਾ ਕੋਈ ਅਲੋਕਾਰਾ ਰੰਗ ਦਿਖਾਈ ਦੇਣ ਲੱਗ ਪੈਂਦਾ ਹੈ। ਜ਼ਿੰਦਗੀ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ। ਮਨੁੱਖ ਆਪਣੇ ਅੰਦਰ ਨਾਲ ਇਕਸੁਰ ਹੁੰਦਾ ਹੈ ਤੇ ਜ਼ਿੰਦਗੀ ਦੇ ਅਰਥ ਸਮਝ ਆਉਣ ਲੱਗ ਪੈਂਦੇ ਹਨ। ਪਹਾੜ, ਜੰਗਲ, ਥਲ, ਸਮੁੰਦਰ, ਰੇਤ, ਝਰਨੇ, ਕੀਟ ਪਤੰਗੇ, ਪਸ਼ੂ, ਜਨੌਰ ਤੇ ਬਨਸਪਤੀ ਸਭ ਤੁਹਾਡੇ ਯਾਰ ਦਿਲਦਾਰ ਬਣ ਜਾਂਦੇ ਨੇ। ਫਿਰ ਗਲਵੱਕੜੀਆਂ ਪਾਉਣ ਦਾ ਅਜਿਹਾ ਸਿਲਸਿਲਾ ਸ਼ੁਰੂ ਹੁੰਦਾ ਹੈ ਕਿ ਬੰਦਾ ਜਿੱਥੇ ਵੀ ਜਾਂਦਾ ਹੈ, ਮਹਿਮਾਨ ਨਹੀਂ, ਮੇਜ਼ਬਾਨ ਹੋਣ ਦੀ ਫੀਲਿੰਗ ਲੈਣ ਲੱਗ ਪੈਂਦਾ ਹੈ। ਹੁਣ ਯਾਤਰਾ ਵੀ ਇੱਕ ਫੈਸ਼ਨ ਬਣ ਗਈ ਹੈ। ਸੋਸ਼ਲ ਮੀਡੀਆ ਤੇ ਲਾਈਵ ਹੋਣ ਅਤੇ ਬਲਾਗ ਦਾ ਢਿੱਡ ਭਰਨ ਲਈ ਵੀ ਸਫ਼ਰ ਬਿਉਂਤੇ ਜਾਂਦੇ ਹਨ ਤੇ ਕੈਸ਼ ਕੀਤੇ ਜਾਂਦੇ ਹਨ। ਜਾਣਬੁੱਝ ਕੇ ਗਿਮਿਕਸ ਸ਼ਾਮਲ ਕੀਤੀਆਂ ਜਾਂਦੀਆਂ ਹਨ ਤਾਂ ਜੋ ਸਫ਼ਰ ਵਿੱਚੋਂ ਮੁਨਾਫਾ ਲੱਭਿਆ ਜਾ ਸਕੇ। ਪਰ ਨਿਰਲੇਪ ਸਿੰਘ ਨੇ ਆਪਣਾ ਸਫ਼ਰ ਉਦੋਂ ਤੈਅ ਕੀਤਾ ਜਦੋਂ ਅਜੇ ਮੀਡੀਆ ਨਾ ਸੋਸ਼ਲ ਸੀ ਨਾ ਅਨਸੋਸ਼ਲ। ਉਹਨਾਂ ਸਮਿਆਂ ਵਿੱਚ ਜਦ ਸੰਦ ਇੰਸਟਰੂਮੈਂਟ ਨਹੀਂ ਬਣੇ ਸੀ ਤੇ ਯਾਤਰਾ ਸਟੇਟਸ ਨਹੀਂ ਬਣੀ ਸੀ। ਜੇ ਅਜਿਹਾ ਹੁੰਦਾ ਤਾਂ ਕਦੇ ਵੀ ਅੱਖਾਂ ਪੈਰ ਤੇ ਪੈਰ ਅੱਖ ਨਾ ਬਣ ਸਕਦੇ। ਨਿਰਲੇਪ ਸਿੰਘ ਦੇ ਕੈਮਰੇ ਦੀ ਅਦਬੀਅਤ ਤੇ ਸ਼ਬਦਾਂ ਦੀ ਸ਼ਾਇਰਾਨਾ ਕੈਫੀਅਤ ਦੇਖਣ ਵਾਲੀ ਹੈ। ਪਤਾ ਨਹੀਂ ਕਦੋਂ ਸਫ਼ਰ ਉਸ ਦੇ ਪੈਰਾਂ ਨੂੰ ਲੱਗ ਗਿਆ ਤੇ ਉਸ ਦੁਆਰਾ ਕੈਮਰੇ ਰਾਹੀਂ ਕੈਦ ਕੀਤੇ ਦ੍ਰਿਸ਼ ਵਿਜ਼ੂਅਲਟੀ ਤੋਂ ਵੱਡੇ ਹੁੰਦੇ ਗਏ। ਉਹਦੇ ਪੈਰ ਉਸ ਨੂੰ ਢੋ ਨਹੀਂ ਰਹੇ, ਉਂਗਲ ਫੜ ਕੇ ਤੋਰ ਰਹੇ ਹੁੰਦੇ ਹਨ। ਅੱਖਾਂ ਦੇਖ ਨਹੀਂ ਰਹੀਆਂ ਹੁੰਦੀਆਂ, ਪੈਰਾਂ ਨਾਲ ਖੇਡ ਰਹੀਆਂ ਹੁੰਦੀਆਂ ਹਨ। ਕੈਮਰਾ ਕਲਿੱਕ ਨਹੀਂ ਕਰ ਰਿਹਾ ਹੁੰਦਾ, ਨੀਝ ਦਾ ਵਿਸਥਾਰ ਕਰ ਰਿਹਾ ਹੁੰਦਾ ਹੈ ਤੇ ਸ਼ਬਦ ਲਿਖ ਨਹੀਂ ਰਹੇ ਹੁੰਦੇ, ਦ੍ਰਿਸ਼ਕਾਰੀ ਕਰ ਰਹੇ ਹੁੰਦੇ ਹਨ। ਅਜਿਹੇ ਨਜ਼ਾਕਤੀ ਨੀਝ ਵਾਲੇ ਸੂਖਮ ਸ਼ਾਇਰ ਤੇ ਜਨੂੰਨੀ ਘੁਮੱਕੜ ਨੂੰ ਸਨਮਾਨਣਾ ਕਾਇਨਾਤ ਦੇ ਕ੍ਰਿਸ਼ਮੇ ਨੂੰ ਸਲਾਮ ਕਹਿਣ ਵਰਗੀ ਗੱਲ ਹੈ। ਅਦਾਰਾ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਅਜਿਹੀ ਮਾਇਨਾਜ਼ ਸ਼ਖਸੀਅਤ ਦੀ ਦ੍ਰਿਸ਼ਟੀ ਦਾ ਇਸਤਕਬਾਲ ਕਰਦਾ ਹੋਇਆ ਉਸ ਨੂੰ ਪਹਿਲਾ ਘੁਮੰਕੜੀ ਅਦਬ ਅਵਾਰਡ ਦੇ ਕੇ ਮਾਣ ਮਹਿਸੂਸ ਕਰਦਾ ਹੈ।